ਪਿਆਰੇ ਬੱਚਿਓ, ਨਮਸਕਾਰ। ਮੈਨੂੰ ਆਸ ਹੈ ਤੁਸੀਂ ਸਾਰੇ ਵਧੀਆ ਹੋ। ਬੱਚਿਓ, ਅੱਜ ਅਸੀਂ ਆਪਣੀ ਜਮਾਤ ਛੇਵੀਂ ਦਾ ਪਾਠ 15 ਰੇਤ ਦੇ ਘਰ ਕਰਨ ਜਾ ਰਹੇ ਹਾਂ। ਬੱਚਿਓ, ਇਹ ਇੱਕ ਅਜਿਹਾ ਪਾਠ ਹੈ ਜਿਸ ਪਾਠ ਵਿੱਚ ਬੱਚਿਆਂ ਦੀ ਮਾਨਸਿਕਤਾ ਨੂੰ ਦਰਸਾਇਆ ਗਿਆ ਹੈ ਕਿ ਕਿਸ ਤਰ੍ਹਾਂ ਬੱਚੇ ਬਚਪਨ ਵਿੱਚ ਆਪਸ ਵਿੱਚ ਖੇਡਦੇ ਖੇਡਦੇ ਕਈ ਵਾਰ ਲੜ ਵੀ ਪੈਂਦੇ ਹਨ ਅਤੇ ਕਈ ਵਾਰ ਲੜਦੇ ਲੜਦੇ ਮੰਨ ਵੀ ਪੈਂਦੇ ਹਨ ਅਤੇ ਇਸ ਤਰ੍ਹਾਂ ਉਹਨਾਂ ਵਿੱਚ ਭਾਵੇਂ ਲੜਾਈ ਵੀ ਹੁੰਦੀ ਹੈ ਅਤੇ ਪਿਆਰ ਵੀ ਹੁੰਦਾ ਹੈ, ਪਰ ਫਿਰ ਵੀ ਉਹਨਾਂ ਵਿੱਚ ਇੱਕ ਨਫ਼ਰਤ ਦੀ ਭਾਵਨਾ ਨਹੀਂ ਹੁੰਦੀ, ਜਿਹੜੀ ਕਿ ਆਮ ਵੱਡੇ ਲੋਕਾਂ ਵਿੱਚ ਦਿਖਾਈ ਦਿੰਦੀ ਹੈ। ਤਾਂ ਇਸ ਤਰ੍ਹਾਂ ਇਸ ਪਾਠ ਵਿੱਚ ਬੱਚਿਆਂ ਦੀ ਮਾਨਸਿਕਤਾ ਅਤੇ ਆਪਸੀ ਪਿਆਰ ਨੂੰ ਦਰਸਾਇਆ ਗਿਆ ਹੈ। ਆਓ ਇਸ ਪਾਠ ਨੂੰ ਪੜ੍ਹਦੇ ਹਾਂ ਅਤੇ ਇਸ ਪਾਠ ਵਿੱਚ ਆਉਣ ਵਾਲੀ ਸਿੱਖਿਆ ਬਾਰੇ ਜਾਣਦੇ ਹਾਂ। ਬੱਚੋ, ਇਹ ਪਾਠ ਜਿਹੜਾ ਹੈ ਹਾੜ ਮਹੀਨੇ ਦੀ ਤਿੱਖੜ ਦੁਪਹਿਰ ਸਿਖਰਾਂ ਨੂੰ ਜਿਹੜਾ ਹੈ ਦਰਸਾਉਂਦਾ ਹੈ। ਉਸ ਸਮੇਂ ਤੱਤੀ ਹਵਾ ਚੱਲ ਰਹੀ ਸੀ। ਮਾਂ ਅਤੇ ਦਾਦੀ ਵਰਾਂਡੇ ਵਿੱਚ ਮੰਜੀ ਡਾਹ ਕੇ ਜਿਹੜੇ ਸਨ ਸੁੱਤੀਆਂ ਪਈਆਂ ਸਨ। ਲੇਖਕ ਅਤੇ ਉਸਦਾ ਨਿੱਕਾ ਭਰਾ ਜਿਹੜਾ ਹੈ ਉਹ ਦਾਦੀ ਨਾਲ ਲੇਟੇ ਹੋਏ ਸਨ ਅਤੇ ਦੋਨੋਂ ਜਿਹੜੇ ਹਨ ਬਾਹਰ ਖੇਡਣ ਦੀ ਲੋਚਦੇ ਹਨ ਅਤੇ ਬਾਹਰ ਜਾ ਕੇ ਖੇਡਣਾ ਚਾਹੁੰਦੇ ਹਨ। ਤਾਂ ਫਿਰ ਉਹ ਜਿਹੜਾ ਹੈ ਇੱਕ ਦੂਸਰੇ ਨੂੰ ਸੈਂਤ ਮਾਰ ਕੇ ਬੁਲਾਉਂਦੇ ਹਨ ਅਤੇ ਫਿਰ ਚੋਰਾਂ ਵਾਂਗ ਜਿਹੜਾ ਹੈ ਹੌਲੀ ਹੌਲੀ ਜਿਹੜੇ ਹਨ ਹਵੇਲੀ ਵਿੱਚ ਪਸ਼ੂਆਂ ਵਾਲੇ ਦਰੱਖਤਾਂ ਹੇਠ ਚਲੇ ਜਾਂਦੇ ਹਨ। ਉੱਥੇ ਉਹ ਦੇਖਦੇ ਹਨ ਕਿ ਮੱਝ ਖਲੋਤੀ ਅਗਾਲੀ ਕਰ ਰਹੀ ਸੀ ਅਤੇ ਜਿਹੜੀ ਕੱਟੀ ਹੈ ਉਹ ਆਪਣੇ ਮਾਂ ਦੇ ਪੈਰਾਂ ਵਿੱਚ ਲੰਮੇ ਪਈ ਹੋਈ ਸੀ। ਤਾਂ ਇਸ ਤਰ੍ਹਾਂ ਬੱਚਿਓ, ਜਦੋਂ ਨਿੱਕਾ ਜਿਹੜਾ ਹੈ, ਜਿਹੜਾ ਲੇਖਕ ਦਾ ਛੋਟਾ ਭਰਾ ਹੈ, ਉਸ ਮੂੰਹ ਵਿੱਚੋਂ ਝੱਗ ਡਿੱਗਦੀ ਮੱਝ ਦੇ ਵਿੱਚੋਂ ਦੇਖਦਾ ਹੈ ਤਾਂ ਉਹ ਹੱਸ ਪੈਂਦਾ ਹੈ। ਇਸ ਤੋਂ ਇਲਾਵਾ ਨਿੱਕਾ ਰੇਤ ਵਾਲੀ ਢੇਰੀ ਉੱਤੇ ਜਾ ਕੇ ਢਹਿ ਪੈਂਦਾ ਹੈ। ਤਾਂ ਰੇਤ ਦੀਆਂ ਜਿਹੜੀਆਂ ਦੋ ਢੇਰੀਆਂ ਸਨ, ਉਹ ਜਿਹੜਾ ਲੇਖਕ ਅਤੇ ਉਸਦੇ ਭਰਾ ਦੁਆਰਾ ਜਿਹੜਾ ਹੈ ਜਦੋਂ ਖਿਲਾਰੀ ਜਾਂਦੀਆਂ ਹਨ ਤਾਂ ਲੇਖਕ ਨੂੰ ਯਾਦ ਆ ਜਾਂਦਾ ਹੈ ਕਿ ਇਹ ਉਸਦੇ ਬਾਪੂ ਦੁਆਰਾ ਪਸ਼ੂਆਂ ਹੇਠ ਖਿਲਾਰਨ ਨੂੰ ਲਿਆਂਦੀਆਂ ਗਈਆਂ ਹਨ। ਤਾਂ ਉਹ ਉਸਨੂੰ, ਜਿਹੜਾ ਲੇਖਕ ਹੈ ਉਹ ਆਪਣੇ ਛੋਟੇ ਭਰਾ ਨੂੰ ਜਿਹੜਾ ਹੈ ਰੇਤ ਖਿਲਾਰਨ ਤੋਂ ਰੋਕਦਾ ਹੈ। ਅਤੇ ਗਾਂ ਜਿਹੜੀ ਹੈ ਉਹ ਵੇਖਦੇ ਹਨ ਕਿ ਉਹ ਦੋਨੋਂ ਭਰਾ ਸੋਚਦੇ ਹਨ ਕਿ ਚਲੋ ਅਸੀਂ ਅੱਜ ਜਿਹੜਾ ਘਰ ਬਣਾ ਬਣਾ ਕੇ ਖੇਡਦੇ ਹਾਂ। ਗਾਂ ਆਪਣੀ ਕਿੱਲੀ ਨਾਲ ਬੱਧੀ ਅੱਖਾਂ ਮੀਟੀ ਬੈਠੀ ਸੀ। ਤੱਤੀ ਲੂ ਪਿੰਡਿਆਂ ਨੂੰ ਲੂੰਦੀ ਜਾਂਦੀ। ਲਾਗੇ ਖੜ੍ਹੇ ਜੰਡ ਉੱਤੇ ਬੈਠੀ ਘੁੱਗੀ ਨੇ ਗੁਟਕਣਾ ਸ਼ੁਰੂ ਕਰ ਦਿੱਤਾ, ਘੁੱਗੂ ਕੂੰ, ਘੁੱਗੂ ਕੂੰ। ਨਿੱਕਾ ਤੇ ਮੈਂ ਰੇਤਾਂ ਦੀਆਂ ਮੁੱਠੀਆਂ ਭਰ ਭਰ ਕੇ ਘਰ ਬਣਾਉਣ ਲੱਗੇ। ਤੇੜ ਸਾਡੇ ਕੱਛੇ ਪਾਏ ਹੋਏ ਸਨ ਤੇ ਜਿਵੇਂ ਜਿਵੇਂ ਠੰਡੀ ਰੇਤ ਦੀ ਛੂਹ ਲੱਤਾਂ ਨੂੰ ਆਰਾਮ ਪ੍ਰਦਾਨ ਕਰਦੀ, ਅਸੀਂ ਹੋਰ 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 ਰੇਤਾ ਦੀ ਢੇਰੀ ਵਿੱਚ ਧੁੱਸਦੇ। ਤਾਂ ਬੱਚਿਓ, ਇਸ ਵਿੱਚ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਜਿਹੜੀ ਗਾਂ ਹੈ, ਉਹ ਗਾਂ ਦਾ ਦ੍ਰਿਸ਼ ਦੱਸਿਆ ਗਿਆ ਕਿ ਗਾਂ ਕਿਸ ਤਰ੍ਹਾਂ ਬੈਠੀ ਹੋਈ ਸੀ। ਇਸ ਤੋਂ ਇਲਾਵਾ ਗਰਮ ਜਿਹੜੀ ਸੀ ਹਵਾ ਵਗ ਰਹੀ ਸੀ, ਜਿਸ ਕਾਰਨ ਸਰੀਰ ਨੂੰ ਜਿਹੜੀ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ। ਘੁੱਗੀ ਕਿਸ ਤਰ੍ਹਾਂ ਕਰ ਰਹੀ ਸੀ, ਇਹ ਦੱਸਿਆ ਗਿਆ ਹੈ। ਅਤੇ ਇਸ ਤੋਂ ਇਲਾਵਾ ਇਹ ਦੱਸਿਆ ਗਿਆ ਕਿ ਉਹ ਘਰ ਬਣਾਉਂਦੇ ਬਣਾਉਂਦੇ ਕਿਸ ਤਰ੍ਹਾਂ ਰੇਤਾਂ ਵਿੱਚ ਆਪਣੀਆਂ ਲੱਤਾਂ ਨੂੰ ਧੁੱਸ ਰਹੇ ਸਨ ਦੋਨੋਂ ਭਰਾ, ਕਿਉਂਕਿ ਉਹਨਾਂ ਨੂੰ ਰੇਤੇ ਵਿੱਚ ਤਪਦੀ ਗਰਮੀ ਤੋਂ ਆਰਾਮ ਮਿਲ ਰਿਹਾ ਸੀ। ਜਦੋਂ ਰੇਤਾ ਖਿਲਾਰਨ 'ਤੇ ਬਾਪੂ ਦੀ ਝਿੜਕਾਂ ਚੇਤੇ ਆਉਂਦੀ ਤਾਂ ਦੋਨੋਂ ਭਰਾ ਰੇਤਾ ਵਿੱਚੋਂ ਆਪਣੀ ਲੱਤਾਂ ਬਾਹਰ ਕੱਢ ਲੈਂਦੇ। ਫਿਰ ਤੱਤੀ ਲੂੰ ਲੱਗਦੀ ਤਾਂ ਨਿੱਕਾ ਆਪਣੇ ਨਿੱਕੇ ਨਿੱਕੇ ਹੱਥਾਂ ਨਾਲ ਰੇਤਾ ਦੀਆਂ ਕੰਧਾਂ ਬਣਾਉਂਦਾ ਜਾਂਦਾ। ਬੱਚੇ, ਥੋੜ੍ਹੀ ਦੇਰ ਬਾਅਦ ਜਿਹੜਾ ਨਿੱਕਾ ਭਰਾ ਹੈ ਲੇਖਕ ਦਾ, ਉਹ ਕੰਧਾਂ ਬਣਾਉਂਦਾ ਹੈ ਰੇਤਾ ਦੀਆਂ। ਫਿਰ ਉਹ ਕੰਧਾਂ ਉੱਤੇ ਪਿੱਛੇ ਹੋਰ ਹੋਰ ਰੇਤ ਲਗਾ ਕੇ ਕੰਧਾਂ ਨੂੰ ਮਜ਼ਬੂਤ ਕਰਦਾ ਹੈ। ਤਾਂ ਜਿਵੇਂ ਹੀ ਉਹ ਮਜ਼ਬੂਤ ਕਰਦਾ ਹੈ ਤਾਂ ਉਸ ਤੋਂ ਬਾਅਦ ਉਹ ਛੱਤ ਪਾਉਣ ਦੀ ਸੋਚਦੇ ਹਨ। ਤਾਂ ਹੁਣ ਲੇਖਕ ਜਿਹੜਾ ਹੈ ਉਹ ਮੋਮਜਾਮੇ ਦੀ ਛੱਤ ਪਾਉਣਾ ਚਾਹੁੰਦਾ ਹੈ, ਪਰ ਜਿਹੜਾ ਨਿੱਕਾ ਹੈ ਉਹ ਪੱਤਿਆਂ ਦੀ ਪਾਉਣਾ ਚਾਹੁੰਦਾ ਹੈ। ਤਾਂ ਇਹ ਜਿਹੜਾ ਹੈ ਇਸ ਗੱਲ ਤੋਂ ਦੋਹਾਂ ਦੀ ਬਹਿਸ ਹੋ ਜਾਂਦੀ ਹੈ। ਤਾਂ ਦੋਨੋਂ ਇੱਕ ਦੂਸਰੇ ਨੂੰ ਕਹਿੰਦੇ ਕਿ ਤੂੰ ਆਪਣਾ ਆਪਣਾ ਘਰ ਬਣਾ ਲੈ। ਤਾਂ ਜਿਹੜਾ ਹੈ ਨਿੱਕਾ ਹੈ ਇਸ ਗੱਲ ਤੋਂ ਚਿੜ ਜਾਂਦਾ ਹੈ ਤਾਂ ਗੁੱਸੇ ਵਿੱਚ ਆ ਜਾਂਦਾ ਹੈ ਅਤੇ ਉਹ ਰੇਤ ਦਾ ਹੱਥ ਜਿਹੜਾ ਹੈ ਮਾਰ ਕੇ ਘਰ ਜਿਹੜਾ ਹੈ ਢਾਹ ਦਿੰਦਾ ਹੈ ਅਤੇ ਰੇਤਾ ਨੂੰ ਇੱਧਰ ਇੱਧਰ ਖਿੰਡਾ ਦਿੰਦਾ ਹੈ। ਬੱਚਿਓ, ਉਸ ਤੋਂ ਬਾਅਦ ਜਿਹੜਾ ਹੈ ਲੇਖਕ ਨੂੰ ਗੁੱਸਾ ਆ ਜਾਂਦਾ ਹੈ, ਉਹ ਜਿਹੜਾ ਹੈ ਆਪਣੇ ਛੋਟੇ ਭਰਾ ਨੂੰ ਮਾਰਦਾ ਹੈ। ਤਾਂ ਇਸ 'ਤੇ ਉਸਦਾ ਛੋਟਾ ਭਰਾ ਰੋਣ ਲੱਗ ਪੈਂਦਾ ਹੈ ਅਤੇ ਥੋੜ੍ਹੀ ਦੇਰ ਬਾਅਦ ਹੀ ਲੇਖਕ ਨੂੰ ਉਸ 'ਤੇ ਤਰਸ ਆ ਜਾਂਦਾ ਹੈ। ਤਾਂ ਲੇਖਕ ਦਾ ਛੋਟਾ ਉਹ ਉਸਨੂੰ ਗਲਵੱਕੜੀ ਪਾ ਲੈਂਦਾ ਹੈ ਅਤੇ ਉਸਨੂੰ ਕਹਿੰਦਾ ਕਿ ਉਸ ਨਾਲ ਰੁੱਸੇ ਨਾ। ਤਾਂ ਹਮਦਰਦੀ ਜਾਗਣ 'ਤੇ ਉਸਦਾ ਜਿਹੜਾ ਨਿੱਕਾ ਭਰਾ ਹੈ ਉਹ ਅੱਖਾਂ ਮੋਲਣ 'ਤੇ ਹੋਰ ਹਟਕੋਰੇ ਲੈਣ ਲੱਗ ਪੈਂਦਾ ਹੈ, ਨਹੀਂ ਤੂੰ, ਅਤੇ ਕਹਿੰਦਾ ਹੈ ਕਿ ਨਹੀਂ, ਤੂੰ ਗੰਦਾ ਵੀਰ ਹੈ। ਤਾਂ ਇਸ ਤਰ੍ਹਾਂ ਲੇਖਕ ਦੇ ਪਿਆਰ ਨਾਲ ਸਮਝਾਉਣ 'ਤੇ ਨਿੱਕਾ ਘਰ ਨਾ ਜਾਣ ਲਈ ਮੰਨ ਜਾਂਦਾ ਹੈ, ਕਿਉਂਕਿ ਪਹਿਲਾਂ ਤਾਂ ਉਹ ਲੜਾਈ ਦੇ ਵਿੱਚ ਘਰ ਜਾਣ ਲਈ ਤਿਆਰ ਹੋ ਜਾਂਦਾ ਹੈ। ਅਸੀਂ ਮੁੜ ਤੋਂ ਢਹੇ ਹੋਏ ਘਰ ਨੂੰ ਬਣਾਉਣ ਲੱਗ ਪਏ। ਅੱਗੇ ਲੇਖਕ ਦੱਸਦਾ ਹੈ ਕਿ ਉਹ ਦੁਬਾਰਾ ਘਰ ਬਣਾਉਣਾ ਸ਼ੁਰੂ ਕਰ ਦਿੰਦੇ ਹਨ। ਕਦੇ ਉਹ ਹਵੇਲੀ ਬਣਾਉਂਦੇ ਹਨ, ਕਦੇ ਟਰੈਕਟਰ ਖੜ੍ਹਾ ਕਰਨ ਲਈ ਵਰਾਂਡਾ, ਕਦੇ ਉਹ ਛੱਤ 'ਤੇ ਚੁਬਾਰਾ ਪਾਉਂਦੇ ਨੇ, ਕਦੇ ਉਹ ਫਿਰ ਤੂੜੀ ਪਾਉਣ ਦੇ ਲਈ ਕੋਠਾ ਵੀ ਛੱਤਣ ਲੱਗ ਪੈਂਦੇ ਹਨ। ਰੇਤੇ ਵਿੱਚ ਉਹਨਾਂ ਦੋਵਾਂ ਭਰਾਵਾਂ ਨੇ ਜਿਹੜਾ ਰੋੜੇ ਰੋੜੀਆਂ ਚੁੱਕ ਚੁੱਕ ਕੇ ਕੰਧਾਂ ਉੱਤੇ ਲਗਾ ਦਿੱਤੇ ਸਨ। ਇਸ ਤਰ੍ਹਾਂ ਉਹ ਖੇਡਣ ਵਿੱਚ ਮਸਤ ਸਨ। ਤਾਂ ਇਸ ਤੋਂ ਇਲਾਵਾ ਰੇਤੇ ਦੀ ਢੇਰੀ ਵਿੱਚ ਉਹਨਾਂ ਨੇ ਥੋੜ੍ਹੀ ਦੇਰ ਬਾਅਦ ਇੱਕ ਸੁੰਦਰ ਘਰ ਬਣਾ ਲਿਆ ਸੀ। ਢੇਰੀ ਦੇ ਜਿਹੜਾ ਹੈ ਸੀ ਗਲਵੱਕੜੀਆਂ, ਢੇਰੀ ਦੇ ਸਾਹਮਣੇ ਗਲਵੱਕੜੀ ਪਾਈ ਖਲੋਤੀ ਜਿਹੜੇ ਦੋਨੋਂ ਭਰਾ ਸਨ, ਉਹ ਸਾਂਝੇ ਘਰ ਨੂੰ ਖੁਸ਼ੀ ਨਾਲ ਨਿਹਾਰ ਰਹੇ ਸਨ, ਤੱਕ ਰਹੇ ਸਨ। ਅਤੇ ਇੰਨੇ ਨੂੰ ਘਰੋਂ ਉਹਨਾਂ ਦੇ ਮਾਂ ਦੀ ਆਵਾਜ਼ ਆ ਜਾਂਦੀ ਹੈ ਵੀ ਆ ਜਾਓ ਹੁਣ ਨਿਕੰਮੇ, ਚਾਹ ਬਣ ਗਈ ਹੈ। ਤਾਂ ਇਸ ਤਰ੍ਹਾਂ ਉਹਨਾਂ ਨੂੰ ਘਰ ਬੁਲਾ ਲਿਆ ਜਾਂਦਾ ਹੈ। ਪਰਛਾਵੇਂ ਟਲ ਚਲੇ ਸਨ ਅਤੇ ਤੱਤੀ ਲੂ ਵਗਣੋਂ ਥੰਮ ਚੁੱਕੀ ਸੀ। ਇਸ ਤਰ੍ਹਾਂ ਬੱਚੋ, ਸ਼ਾਮ ਹੋ ਚੁੱਕੀ ਸੀ ਅਤੇ ਗਰਮ ਹਵਾ ਵਗਣੀ ਬੰਦ ਹੋ ਚੁੱਕੀ ਸੀ, ਗਰਮੀ ਘੱਟ ਗਈ ਸੀ। ਤਾਂ ਸਾਰੇ ਜਿਹੜੇ ਦੋਨੋਂ ਬੱਚੇ ਹਨ ਉਹ ਵਰਾਂਡੇ ਵਿੱਚ ਦਾਦੀ ਦੇ ਮੰਜੇ 'ਤੇ ਬਹਿ ਕੇ ਪਿੱਤਲ ਦੀਆਂ ਬਾਟੀਆਂ ਵਿੱਚ ਚਾਹ ਪੀਣ ਲੱਗ ਪਏ ਸਨ। ਤਾਂ ਇਸ ਤਰ੍ਹਾਂ ਬੱਚਿਓ, ਇਸ ਪਾਠ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਬਚਪਨ ਅਨਮੋਲ ਹੈ ਅਤੇ ਬਚਪਨ ਦੇ ਵਿੱਚ ਕੀਤਾ ਹਰ ਕੰਮ ਅਨਮੋਲ ਹੈ। ਬਚਪਨ ਵਿੱਚ ਲੜਾਈ ਝਗੜੇ ਵੀ ਹੁੰਦੇ ਹਨ, ਪਿਆਰ ਵੀ ਹੁੰਦਾ ਹੈ, ਪਰ ਉਹ ਨਫ਼ਰਤ ਦੀ ਭਾਵਨਾ ਨਹੀਂ ਹੁੰਦੀ ਜਿਹੜੀ ਕਿ ਆਮ ਵੱਡਿਆਂ ਵਿੱਚ ਪਾਈ ਜਾਂਦੀ ਹੈ। ਤਾਂ ਇਸ ਤਰ੍ਹਾਂ ਬੱਚਿਓ, ਅਸੀਂ ਇਸ ਪਾਠ ਤੋਂ ਇੱਕ ਬਹੁਤ ਹੀ ਮਹੱਤਵਪੂਰਨ ਸਿੱਖਿਆ ਹਾਸਲ ਕੀਤੀ ਹੈ। ਬੱਚਿਓ, ਮੈਨੂੰ ਆਸ ਹੈ ਤੁਹਾਨੂੰ ਇਹ ਪਾਠ ਸਮਝ ਆਇਆ ਹੋਵੇਗਾ। ਤੁਸੀਂ ਇਸ ਪਾਠ ਨਾਲ ਸੰਬੰਧਿਤ ਅਭਿਆਸ ਆਪਣੀ ਪੁਸਤਕਾਂ 'ਤੇ ਕਰਨਾ ਹੈ। ਧੰਨਵਾਦ।